ਹਾਂਜੀ, ਤੁਸੀਂ ਵੇਖ ਸਕਦੇ ਹੋ ਸਾਹਮਣੇ ਇੱਕ ਹੋਰ ਸ਼ਾਨਦਾਰ ਕਲਰ ਵਿੱਚ ਆਪਣਾ JAGDISH REAPER ਦੋ ਹਜ਼ਾਰ ਪੱਚੀ ਮਾਡਲ ਐਂਡ ਗੱਲਬਾਤ ਹੋਈ ਵੀ ਹੈ। ਇਹ ਆਪਣਾ ਸਤਵੰਜਾ ਇੰਚ ਰੀਪਰ ਹੈ, ਜਿਸ ਦਾ ਕਟਰ ਸਵਾ ਸੱਤ ਫੁੱਟਾ ਪੰਦਰਾਂ ਫਿੰਗਰਾਂ ਵਾਲਾ ਐਂਡ ਗੱਲਬਾਤ ਹੋਈ ਵੀ ਹੈ। ਤੁਸੀਂ ਵੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਰੀਪਰ ਵਿੱਚ ਜਿਹੜੇ ਵਾਇਰਿੰਗ ਨੇ ਉਹ ਟੀ ਆਰ ਦੇ ਵਾਇਰਿੰਗ ਨੇ। ਤੇ ਰੀਪਰ ਦੇ ਮੂਹਰੇ ਲੱਗਿਆ ਤੁਸੀਂ ਪੱਖਾ ਇੱਕ ਵੇਖ ਸਕਦੇ ਹੋ। ਜਦੋਂ ਰੀਪਰ ਖੇਤਾਂ ਵਿੱਚ ਚੱਲਦਾ ਤਾਂ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਇਹ ਪੱਖਾ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ, ਜਿਸ ਨਾਲ ਟਰੈਕਟਰ ਚਲਾਉਣਾ ਕਿਸਾਨ ਭਰਾਵਾਂ ਲਈ ਕਾਫੀ ਆਸਾਨ ਹੋ ਜਾਂਦਾ। ਤੇ ਰੀਪਰ ਤੁਸੀਂ ਵੇਖ ਸਕਦੇ ਹੋ ਬਹੁਤ ਹੈਵੀ ਡਿਊਟੀ ਵਿੱਚ ਤਿਆਰ ਹੋਇਆ ਵਾ। ਪੰਜ ਐਮ ਐਮ ਦੀ ਪਲੇਟ ਤੋਂ ਰੀਪਰ ਨੂੰ ਲੱਗੀ ਦਾਣੇ ਵਾਲੀ ਪੱਖੀ ਤੁਸੀਂ ਵੇਖ ਸਕਦੇ ਹੋ। ਤੇ ਖੇਤਾਂ ਵਿੱਚ ਚੱਲਦੇ ਆਪਣੇ ਜਗਦੀਸ਼ ਰੀਪਰ ਨੂੰ ਵੇਖਣ ਲਈ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਉੱਤੇ ਬਣੇ ਜਗਦੀਸ਼ ਰੀਪਰ ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।